ਆਪ ਜੀ ਸੰਗਤਾਂ ਨੂੰ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ? ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ ਜੀ, ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ? ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਮੇਰੀ ਵਾਰੀ ਜੀ ਕਦੋਂ ਆਓਗੇ? ਮੇਰੀ ਵਾਰੀ ਜੀ ਕਦੋਂ ਆਓਗੇ?
ਮੇਰੀ ਵਾਰੀ ਜੀ ਕਦੋਂ ਆਓਗੇ? ਮੇਰੀ ਵਾਰੀ ਜੀ ਕਦੋਂ ਆਓਗੇ?
ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਓ ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ? ਤੇਰੇ ਨਾਮ ਨੇ ਅਨੇਕਾਂ ਪਾਪੀ ਤਾਰੇ, ਮੇਰੀ ਵਾਰੀ ਕਦੋਂ ਆਊਗੀ?
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪਾਂ ਸਾਰੇ ਹੀ ਮਾਈ ਭਾਈ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜੋ ਕਿ ਮਹਾਨ ਤਪਸਵੀ, ਜੰਗਲਾਂ ਦੇ ਵਿੱਚ ਮੰਗਲ ਲਾਉਣ ਵਾਲੇ ਪੂਰਨ ਬ੍ਰਹਮ ਗਿਆਨੀ, ਰਾਜਾ ਜੋਗੀ, ਪ੍ਰੇਮ ਦੀ ਮੂਰਤ, ਜਿੰਨੇ ਵੀ ਸ਼ਬਦ ਲਾ ਲਈਏ ਉਨੇ ਥੋੜੇ ਨੇ। ਹਜ਼ੂਰ ਸੰਤ ਮਹਾਰਾਜ ਤਪੋਬਣ ਢੱਕੀ ਸਾਹਿਬ ਦੀ ਧਰਤੀ ਦੇ ਉੱਤੇ ਆਪਾਂ ਬੈਠ ਕੇ ਸਵੇਰ ਤੋਂ ਹੀ ਨਤਮਸਤਕ ਹੋ ਰਹੇ ਆਂ, ਬੇਅੰਤ ਸੰਤਾਂ ਮਹਾਂਪੁਰਖਾਂ ਦੇ ਪਾਸੋਂ ਰੱਬੀ ਗੁਰਬਾਣੀ ਦੀਆਂ ਵਿਚਾਰਾਂ ਸਰਵਣ ਕਰਕੇ ਆਪਣੇ ਮਨ ਨੂੰ ਸ਼ਾਂਤ ਬਣਾਉਂਦੇ ਆ ਰਹੇ ਹਾਂ। ਉਸ ਮਹਾਨ ਤਪਸਵੀ ਦੇ ਚਰਨਾਂ ਦੇ ਵਿੱਚ ਜੁੜੇ ਬੈਠੇ ਆ, ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਨੂੰ ਸ਼ਾਂਤੀ ਆ ਜਾਂਦੀ। ਆਖੋ ਸਤਨਾਮ। ਬਹੁਤ ਵੱਡਾ ਫਕਰ ਆਉਂਦਾ। ਮੈਂ ਦਿਨ ਰਾਤ ਹੀ ਸੋਚਦਾ ਰਹਿਣਾ, ਸਦਾ ਹੀ ਚੇਤੇ ਕਰਦਾ ਰਹਿਣਾ ਹਜ਼ੂਰ ਸੰਤ ਮਹਾਰਾਜ ਜੀਆਂ ਨੂੰ ਕਿ ਅਸੀਂ ਐਡੇ ਵੱਡੇ ਮਹਾਨ ਤਪਸਵੀ, ਮਹਾਨ ਯੋਧੇ, ਸਿੱਖ ਪੰਥ ਦੀ ਸ਼ਾਨ ਦੇ ਸੇਵਾਦਾਰ ਅਸੀਂ। ਅਸੀਂ ਉਹਨਾਂ ਦੇ ਚੇਲੇ ਆ, ਸੇਵਾਦਾਰ ਉਹਨਾਂ ਦੇ ਬੱਚੇ ਆ। ਬੜਾ ਮਾਣ ਫਕਰ ਹੁੰਦਾ। ਤਾਂ ਗੁਰਮੁਖ ਪਿਆਰਿਓ, ਉਹ ਤਪੱਸਿਆ ਕੀਤੀ ਆ ਢੱਕੀ ਸਾਹਿਬ ਦੀ ਧਰਤੀ ਤੇ, ਜੋ ਕਹਿਣ ਕਥਨ ਤੋਂ ਪਰੇ ਹੈ। ਆਖੋ ਸਤਨਾਮ। ਪੂਰਨ ਬ੍ਰਹਮ ਗਿਆਨੀ ਰਾਜਾ ਜੋਗੀ, ਜਿੰਨੇ ਵੀ ਸ਼ਬਦ ਲਾ ਲਈਏ ਓਨੇ ਥੋੜੇ ਨੇ। ਇੱਥੋਂ ਦੇ ਜੋ ਸਾਡੇ ਭਰਾ ਨੇ, ਸਾਰੇ ਸਿੰਘ ਨੇ ਜੋ, ਤਾਂ ਗੁਰਮੁਖ ਪਿਆਰਿਓ, ਉਹਨਾਂ ਦੀ ਵੀ ਗੱਲ ਕਰ ਲਈਏ, ਉਹ ਵੀ ਬੜੀ ਨਾਮ ਕਮਾਈ ਦੇ ਮਾਲਕ ਨੇ। ਆਖੋ ਸਤਨਾਮ। ਜਦੋਂ ਤਪੋਬਨ ਢੱਕੀ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ ਨਾ, ਇੰਜ ਲੱਗਦਾ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਪਹੁੰਚ ਜਾਂਦੇ। ਆਖੋ ਸਤਨਾਮ। ਇੰਜ ਲੱਗਦਾ ਜਿਵੇਂ ਬਾਜਾਂ ਵਾਲੇ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠੇ ਆ, ਉਹੀ ਦ੍ਰਿਸ਼, ਉਹੀ ਸਭ ਕੁਝ ਨਜ਼ਰੀ ਪੈਂਦਾ, ਆਖੋ ਸਤਨਾਮ। ਸੋ ਆਪਾਂ ਸਾਰੇ ਹੀ ਬਹੁਤ ਵੱਡੇ ਆ, ਬਹੁਤ ਵੱਡੇ ਭਾਗਾਂ ਵਾਲੇ ਆ, ਜਿਹੜੇ ਇਹੋ ਜਿਹੇ ਆਪਾਂ ਨੂੰ ਮਹਾਨ ਤਪਸਵੀ, ਪ੍ਰੇਮ ਦੀ ਮੂਰਤ, ਵੈਰਾਗ ਦੀ ਮੂਰਤ, ਰਾਜਾ ਜੋਗੀ, ਜੰਗਲਾਂ 'ਚ ਮੰਗਲ ਲਾਉਣ ਵਾਲੇ ਮਹਾਨ ਤਪਸਵੀ ਦੀ ਸੰਗਤ ਪ੍ਰਾਪਤ ਹੋਈ ਆ। ਸੋ ਵਿਸ਼ਵ ਸ਼ਾਂਤੀ ਦਿਵਸ ਦੀ ਸੰਬੰਧ ਵਿੱਚ ਅੱਜ ਪਹਿਲਾ ਸਮਾਗਮ 3 ਦਿਨ ਦਾ, ਕੱਲ ਦਾ, ਪਰਸੋਂ ਦਾ, ਚੌਥੇ ਦਾ, 15 ਤਰੀਕ ਤੱਕ ਇਹ ਸਮਾਗਮ ਚੱਲਣਾ। ਸੰਗਤਾਂ ਨੂੰ ਵੀ ਅਪੀਲ ਕਰਾਂਗੇ, ਸਾਰਿਆਂ ਨੇ ਇਸੇ ਤਰ੍ਹਾਂ ਆਪ ਵੀ ਆਉਣਾ ਤੇ ਹੋਰਾਂ ਨੂੰ ਵੀ ਨਾਲ ਲੈ ਕੇ ਆਉਣਾ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੰਤ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਧੰਨਵਾਦ। ਆਓ ਇੱਕੋ ਧਾਰਨਾ ਪੜ੍ਹ ਕੇ ਖਿਮਾ ਦੇ ਜਾਚਕ ਹੋਵਾਂਗੇ। ਇਹ ਦਰ ਉਹ ਦਰ ਹੈ ਜਿੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਮੰਗਣ ਵਾਸਤੇ ਆਉਂਦੇ ਨੇ। ਸਭ ਸੰਗਤਾਂ ਦੀਆਂ ਝੋਲੀਆਂ ਮਹਾਂਪੁਰਸ਼ ਭਰਦੇ ਨੇ। ਆਖੋ ਸਤਨਾਮ। ਇਹ ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ। ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ।
ਇੱਥੇ ਮੰਗਣ ਰਾਜੇ ਆਉਂਦੇ,
ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ। ਦਰ ਹੈ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ।
ਇੱਥੇ ਮੰਗਣ ਰਾਜੇ ਆਉਂਦੇ, ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਰਾਜੇ ਆਉਂਦੇ।
ਮੰਗਣ ਆਉਂਦੇ ਰਾਜੇ ਇੱਥੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ ਇੱਥੇ, ਮੰਗਣ ਆਉਂਦੇ ਰਾਜੇ।
ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ।
ਦਰ ਹੈ ਫਕੀਰਾਂ ਦਾ ਇੱਥੇ, ਮੰਗਣ ਆਉਂਦੇ ਰਾਜੇ। ਦਰ ਹੈ ਫਕੀਰਾਂ ਦਾ ਇੱਥੇ, ਮੰਗਣ ਆਉਂਦੇ ਰਾਜੇ।
ਦਰ ਫਕੀਰਾਂ ਦਾ ਇੱਥੇ, ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ ਇੱਥੇ, ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਵੱਡੇ ਵੱਡੇ ਰਾਜੇ ਮੰਗਣ ਵਾਸਤੇ ਆਉਂਦੇ ਨੇ, ਸਭ ਇੱਥੋਂ ਝੋਲੀਆਂ ਭਰ ਕੇ ਜਾਂਦੇ ਨੇ। ਸੋ ਦਾਸ ਦੇ ਉੱਤੇ ਮਹਾਂਪੁਰਖਾਂ ਨੇ ਬਹੁਤ ਵੱਡੀ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੋਈ ਆ, ਕਹਿਣ ਕਥਨ ਤੋਂ ਪਰੇ ਆ, ਜੀਭ ਉਸਤਤ ਨਹੀਂ ਕਰ ਸਕਦੀ ਮਹਾਂਪੁਰਖਾਂ ਦੀ ਵੀ ਕਿੱਡੀਆਂ ਕਿੱਡੀਆਂ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ। ਜੋ ਵੀ ਹੈ ਅੱਜ ਮਹਾਂਪੁਰਖਾਂ ਦੀ ਬਦੌਲਤ ਆ। ਜੇ ਮਹਾਂਪੁਰਖ ਤਪੋਬਣ ਢੱਕੀ ਸਾਹਿਬ ਦੀ ਧਰਤੀ ਤੇ ਨਾ ਆਉਂਦੇ, ਸਾਡੇ ਵਰਗਿਆਂ ਨੇ ਪਤਾ ਨਹੀਂ ਕਿੱਥੇ ਰੁਲਣਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਸਾਰੀਆਂ ਬਖਸ਼ਿਸ਼ਾਂ ਹਜ਼ੂਰ ਸੰਤ ਮਹਾਰਾਜ ਜੀ ਦੀਆਂ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ। ਆਓ ਫਿਰ ਮੈਂ ਮਹਾਂਪੁਰਖਾਂ ਦਾ, ਜਥੇ ਦਾ, ਸੰਗਤਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਬੇਅੰਤ ਮਹਾਂਪੁਰਸ਼, ਅੱਜ 21 ਮਹਾਂਪੁਰਸ਼ ਦਾਸ ਦੇ ਨਾਲ ਪਹੁੰਚੇ, ਸੋ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਬਾਬਾ ਸੁਰਿੰਦਰ ਸਿੰਘ ਜੀ ਮਲਕੋਂ ਵਾਲੇ, ਉਹ ਵੀ ਸਟੇਜ ਦੇ ਉੱਤੇ ਬਿਰਾਜਮਾਨ ਨੇ। ਬਾਬਾ ਜਗਜੀਤ ਸਿੰਘ ਜੀ ਖਾਲਸਾ ਕਕਰਾਲੇ ਵਾਲੇ, ਉਹ ਵੀ ਸਟੇਜ ਦੇ ਉੱਤੇ ਬਿਰਾਜਮਾਨ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਬਾਬਾ ਲਖਵੀਰ ਸਿੰਘ ਜੀ।